ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਸੰਗ ਤੋਂ ਪਹਿਲਾਂ ਕੁਛ ਦਿਨ ਅਸੀਂ ਪੰਜ ਗੁਰਸਿੱਖ ਨਿਰਭੈ ਸਿੰਘ ਦੇ ਗ੍ਰਹਿ ਤੇ ਆਏ ਮਿਲਣ ਵਾਸਤੇ, ਕਿੱਥੇ ਸਤਸੰਗ ਕਰਨਾ, ਕਿੱਥੇ ਲੰਗਰ ਬਣਾਉਣਾ ਸਾਰਾ। ਉਹਨਾਂ ਨੇ ਗੱਲ ਕੀਤੀ ਕਿ ਮੈਂ ਡੇਢ ਮਹੀਨਾ ਬਿਮਾਰ ਰਿਹਾ, ਵੀ ਤੁਸੀਂ ਸਾਰੀ ਸੇਵਾ ਕਰਨੀ ਆ। ਤੇ ਚਲੋ, ਮੈਂ ਕਿਹਾ ਤੁਸੀਂ ਫਿਕਰ ਨਹੀਂ ਕਰਨਾ। ਸੋ ਇਹ ਟੂਰ ਪ੍ਰੋਗਰਾਮ ਜੰਮੂ ਦਾ, ਪਿੰਡ ਸਹੀ ਕਲਾਂ, ਸੰਤੋਖ ਸਿੰਘ ਦੇ ਗ੍ਰਹਿ। ਨਾਰਦ ਨੇ ਗਵਾਹੀ ਭਰੀ ਹੈ, ਉਸ ਪਰਮੇਸ਼ਰ ਅੱਗੇ ਅਰਦਾਸ ਕੀਤੀ ਹੈ। ਇਸੇ ਅਰਦਾਸ ਨੂੰ ਅਸੀਂ ਨਿਰਭੈ ਸਿੰਘ ਦੇ ਨਾਲ ਜੋੜ ਕੇ ਚੱਲਾਂਗੇ, ਸਾਰੀ ਸੰਗਤ ਦੇ ਨਾਲ ਜੋੜ ਕੇ ਚੱਲਾਂਗੇ। ਹੇ ਪ੍ਰਭੂ, ਸਾਰਿਆਂ ਤੇ ਕਿਰਪਾ ਕਰ। ਨਾਰਦ ਕਹੇ ਪ੍ਰਭੂ ਤੇਰੀਆਂ ਭਗਤਾਂ ਨਾਲ ਯਾਰੀਆਂ, ਯਾਰ ਯਾਰਾਂ ਦੇ ਯਾਰ ਹੋਣਾ ਸਹਾਈਆ। ਨਿਗਾਹ ਮਾਰ ਕੇ ਤੱਕ ਖੁਆਰੀਆਂ, ਘਰ ਘਰ ਵੇਖ ਵਿਖਾਈਆ। ਤਨ ਵਜੂਦਾਂ ਲੱਗੀਆਂ ਘਟ ਬਿਮਾਰੀਆਂ, ਰੋਗ ਸੋਗ ਗਵਾਈਆ। ਵੇਰਵਾ ਰੱਖਣਾ ਨੀ ਪੁਰਖ ਨਾਰੀਆਂ, ਬਿਰਦਾਂ ਬਾਲਾਂ ਹੋਣਾ ਸਹਾਈਆ। ਜੁਗ ਚੌਕੜੀ ਬਾਅਦ ਆਈ ਤੇਰੀ ਵਾਰੀਆ, ਵਾਰਸ ਹੋਣਾ ਸਭਨੀ ਥਾਈਆਂ। ਤੇਰੇ ਨਾਮ ਤੋਂ ਬਿਨਾ ਹੋਰ ਦਿਸੇ ਕੋਈ ਨਾ ਦਾਰੀਆਂ। ਦਾਰੂ ਅਵਰ ਨ ਕੋਈ ਰਖਾਈਆ। ਇੱਕ ਬਨੰਤੀ ਹਮਾਰੀਆ, ਹਮ ਸਾਜਨ ਦਿਆਂ ਸੁਣਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਸਾਹਿਬ ਹੋਣਾ ਸਹਾਈਆ। ਨਾਰਦ ਕਹੇ ਪ੍ਰਭੂ, 999 ਬਿਮਾਰੀ ਹਰ ਘਟ ਸਰੀਰ। ਸਮੇਂ ਸਮੇਂ ਆਪਣਾ ਰੂਪ ਬਦਲਾਈਆ। ਕੀ ਕੋਈ ਕਰੇ ਸਾਧ ਫਕੀਰ, ਭੇਵ ਸਕੇ ਕੋਈ ਨਾ ਪਾਈਆ। ਹਕੀਮ ਡਾਕਟਰ ਕਿਸ ਕਿਸ ਨੂੰ ਰੱਖਣ ਚੀਰ, ਕਿਸ ਕਿਸ ਦੀ ਕਰਨ ਸਫਾਈਆ। ਤੇਰਾ ਖੇਲ ਬੇਨਜ਼ੀਰ, ਨਜ਼ਰਾਂ ਤੋਂ ਓਹਲੇ ਤੇਰੀ ਬੇਪਰਵਾਹੀਆ। ਬੇਸ਼ੱਕ ਸਾਢੇ ਤਿੰਨ ਹੱਥ ਮਾਨਸ ਤੇਰੀ ਜਗੀਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਦਇਆ ਕਮਾਈਆ। ਨਾਰਦ ਕਹੇ ਪ੍ਰਭੂ, ਦੁਖ ਰੋਗ ਮੇਟ ਦੇ ਸਰ। ਸਿਰ ਸਿਰ ਆਪਣਾ ਧਿਆਨ ਲਗਾਈਆ। ਜਿਸ ਵਿੱਚ ਦਸਮ ਦਵਾਰੀ ਤੇਰਾ ਘਰ, ਬ੍ਰਹਮੰਡ ਖੰਡ ਰਚਨਾ ਲਈ ਰਚਾਈਆ। ਜਿੱਥੇ ਤੇਰਾ ਸਰੋਵਰ ਸਰ, ਸੱਚ ਵਸਤੂ ਦਿੱਤੀ ਟਿਕਾਈਆ। ਜਿੱਥੇ ਤੇਰਾ ਸ਼ਬਦ ਨਾਦੀ ਤੂੰ ਹੀ ਤੂੰ ਹੀ ਰਿਆ ਕਰ। ਕਰਨੀ ਦੇ ਕਰਤੇ ਤੇਰੇ ਢੋਲੇ ਗਾਈਆ।
ਜਿੱਥੇ ਦੀਪਕ ਜੋਤੀ ਨਿਰਾਕਾਰ ਟਿਕਾਇਆ ਆਪਣੇ ਘਰ, ਘਰ ਘਰ ਵਿੱਚ ਆਪਣੀ ਕੀਤੀ ਰੁਸ਼ਨਾਈਆ। ਤਿਸ ਸਿਰ ਉੱਤੇ ਕਿਰਪਾ ਕਰ, ਕਿਰਪਨ ਹੋ ਕੇ ਵੇਖ ਵਿਖਾਈਆ। ਦਰਦ ਭੀੜ ਨ ਆਵੇ ਦਰ, ਦਰ ਦੁਆਰਿਓਂ ਬਾਹਰ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋਣਾ ਸਹਾਈਆ। ਇਹ ਨਾਰਦ ਨੇ ਭਗਤਾਂ ਲਈ ਇਸ ਤਰ੍ਹਾਂ ਅਰਜ਼ੋਈਆਂ ਤੇ ਬੇਨਤੀਆਂ ਕਰ ਰਿਹਾ ਹੈ। ਆਓ ਸਾਰੇ ਆਪਾਂ ਵੀ ਇਸ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕਰੀਏ। ਨਾਰਦ ਕਹੇ ਪ੍ਰਭੂ, ਮੇਰੀ ਮਿੰਨਤ ਇੱਕੋ ਮੰਨ, ਮਨਸਾ ਤੇਰੇ ਚਰਨ ਟਿਕਾਈਆ। ਜਨ ਭਗਤਾਂ ਪਵਿੱਤਰ ਕਰਦੇ ਮੁਖ, ਨਾਕ ਅੱਖਾਂ ਕੰਨ। ਕਾਇਨਾਤ ਦੇ ਮਾਲਕ ਆਪਣੀ ਦਇਆ ਕਮਾਈਆ। ਦਰਦੀ ਹੋ ਕੇ ਸਭ ਦਾ ਬੇੜਾ ਬੰਨ੍ਹ, ਬੰਨਣ ਹਾਰ ਆਪ ਅਖਵਾਈਆ। ਏ ਭਗਤ ਸੁਹੇਲੇ ਤੇਰੇ ਚੰਨ, ਚਰਨ ਕਮਲ ਬੈਠੇ ਸੀਸ ਨਿਵਾਈਆ। ਸੱਚ ਪਿਆਰ ਦਾ ਦੇ ਦੇ ਧਨ, ਬਸ ਤੂੰ ਨਾਮ ਬਲੀ ਵਰਤਾਈਆ। ਸਦਾ ਸਦਾ ਬਣਾ ਲੈ ਆਪਣੇ ਜਨ, ਧੁਰ ਦੀ ਬਣ ਜਣੇਂਦੀ ਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੱਚ ਹੋਣਾ ਸਹਾਈਆ। ਨਾਰਦ ਕਹੇ ਪ੍ਰਭੂ, ਜਨ ਭਗਤਾਂ ਦੁਖੜੇ ਕਦੇ ਨ ਹੋਣ।
ਸਿਰ ਸਿਰ ਦੇਣੀ ਮਾਣ ਵਡਿਆਈਆ। ਪਵਿੱਤਰ ਕਰਨਾ ਸਵਾਸੀ ਪੌਣ, ਸਾਹ ਸਾਹ ਵਿੱਚ ਸਮਾਈਆ। ਜਿਸ ਨਾਲ ਤੇਰਾ ਢੋਲਾ ਗਾਉਣ, ਗੋਬਿੰਦ ਤੇਰੇ ਰੰਗ ਰੰਗਾਈਆ।
ਇਸ ਕਲਯੁਗ ਦੇ ਵਿੱਚ ਅਸੀਂ ਵਿਚਰ ਰਹੇ ਹਾਂ ਤੇ ਨਾਰਦ ਕਹਿ ਰਿਹਾ,
ਕਿਉ ਕਲਯੁਗ ਅੰਤਮ ਦੁੱਖਾਂ ਵਿੱਚ ਆਇਓ ਤਰਸਾਉਣ, ਤਰਸਦਿਆਂ ਆਪਣੇ ਗਲੇ ਲਗਾਈਆ। ਕਿਉ ਗਰੀਬ ਨਿਮਾਣਿਓ ਆਇਓ ਰਵਾਉਣ, ਰੋਂਦਿਆਂ ਆਪਣੀ ਗੋਦ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਰਖਾਈਆ। ਨਾਰਦ ਕਹੇ ਪ੍ਰਭੂ, ਤੂੰ ਜੋਧਾ ਸੂਰਬੀਰ ਮਰਦਾਨਾ ਮਰਦਨ, ਮਦਦ ਤੇਰੀ ਇੱਕ ਰਖਾਈਆ। ਜੋ ਇਸ਼ਾਰਾ ਕੀਤਾ ਗੋਪੀਆਂ ਨਾਲ ਪਰਬਤ ਗੋਵਰਧਨ, ਗਦਾ ਭੀਮ ਵਾਲੀ ਨਾਲ ਮਲਾਈਆ। ਜੋ ਸੰਦੇਸ਼ਾ ਦੇ ਕੇ ਆਇਆ ਅਰਜਨ, ਕਨ੍ਹਈਆ ਆਪਣਾ ਹੁਕਮ ਦ੍ਰਿੜਾਈਆ। ਜਿਸ ਵੇਲੇ ਕਲਯੁਗ ਅੰਤ, ਧਰਮ ਦੀ ਧਾਰ ਚੁੱਕੇ ਕੋਈ ਨਾ ਗਰਦਨ, ਗਰਦਿਸ਼ ਵਿੱਚ ਹੋਵੇ ਲੋਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰੇ ਹੁਕਮ ਅੱਗੇ ਕੋਈ ਪਾ ਸਕੇ ਨਾ ਅੜਚਨ। ਅੱਗੇ ਹੋ ਜਨ ਭਗਤਾਂ ਦੁੱਖ ਰੋਗ ਨ ਕੋਇ ਸਤਾਈਆ।
ਜੇ ਤੇਰੀ ਕਿਰਪਾ ਹੋ ਜਾਏ ਤਾਂ ਉਹਦੇ ਅੱਗੇ ਕੋਈ ਅੜਚਨ ਨਹੀਂ ਆ ਸਕਦੀ। ਤੂੰ ਕਿਰਪਾ ਕਰ ਆਪਣੇ ਭਗਤਾਂ ਉੱਤੇ, ਉਹਨਾਂ ਦਾ ਦੁੱਖ ਰੋਗ ਸਭ ਖਤਮ ਕਰ। ਹਰ ਬਾਣੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਅਤੇ ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।